ਜੁਗੋ ਜੁਗ ਅਟਲ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਸੁਭਾਇਮਾਨ ਹੋ ਕੇ ਇਲਾਹੀ ਗੁਰਬਾਣੀ ਦਾ ਆਨੰਦ ਪ੍ਰਾਪਤ ਕਰ ਰਹੇ ਭਾਗੀ ਸਤਸੰਗੀ ਜਨੋ, ਗੁਰ ਫਤਿਹ ਪ੍ਰਵਾਨ ਕਰੋ ਜੀ। ਸਾਰੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੀ ਰਚਨਾ ਤੋਂ ਉਚਾਰਨ ਕੀਤੀ ਪਾਵਨ ਬਾਣੀ ਦੀ ਵਿਚਾਰ ਆਪਾਂ ਸਭ ਸਰਵਣ ਕਰ ਰਹੇ ਹਾਂ। ਪਾਵਨ ਸ਼ਬਦ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਇੱਕ ਹਜ਼ਾਰ ਤੇਰਾਂ ਤੇ ਸੁਭਾਇਮਾਨ ਹੈ। ਸ਼ਬਦ ਦੀਆਂ ਦੋ ਪੌੜੀਆਂ ਦੀ ਵਿਚਾਰ ਸਾਹਿਬਾਂ ਨੇ ਲਈ ਹੈ। ਅੱਗੇ ਸਤਿਗੁਰੂ ਬਖਸ਼ਿਸ਼ ਕਰ ਰਹੇ ਨੇ। ਤੀਜੀ ਪੌੜੀ ਦਾ ਮੂਲ ਪਾਠ ਹੈ। ਚਾਰ ਪਦਾਰਥ ਲੈ ਜਗ ਜਨਮਿਆ, ਸ਼ਿਵ ਸ਼ਕਤੀ ਘਰ ਵਾਸ ਕਰੇ। ਲਾਗੀ ਭੂਖ ਮਾਇਆ ਮਗ ਜੋ ਹੈ, ਮੁਕਤ ਪਦਾਰਥ ਮੋਹ ਖਰੇ। ਕਰਨ ਪਲਾਵ ਕਰੇ ਨਹੀਂ ਪਾਵੈ, ਇਤ ਉਤ ਢੂੰਡਤ ਠਾਕ ਪਰੇ। ਕਾਮ ਕ੍ਰੋਧ ਅਹੰਕਾਰ ਵਿਆਪੇ, ਕੂੜ ਕੁਟੰਬ ਸਿਉ ਪ੍ਰੀਤ ਕਰੇ। ਤੀਜੀ ਅਤੇ ਚੌਥੀ ਪੌੜੀ ਦਾ ਮੂਲ ਪਾਠ ਆਪ ਜੀ ਨੇ ਸਰਵਣ ਕੀਤਾ ਹੈ। ਸ਼ਬਦ ਦਾ ਕੇਂਦਰੀ ਭਾਵ ਹੈ ਵੀ ਜੀਵ ਸੰਸਾਰ ਸਮੁੰਦਰ ਦੇ ਵਿੱਚ ਜਦੋਂ ਆਉਂਦਾ ਹੈ, ਜੇ ਇਹਦੇ ਕੋਲ ਰੱਬ ਦਾ ਨਾਮ ਨਹੀਂ, ਇਹ ਪਰਮੇਸ਼ਰ ਦੇ ਨਾਮ ਤੋਂ ਬਿਨਾਂ ਇਹਦੇ ਚੋਂ ਪਾਰ ਨਹੀਂ ਹੋ ਸਕਦਾ। ਇਸ ਸੰਸਾਰ ਸਮੁੰਦਰ ਤੋਂ ਤਰਨ ਵਾਸਤੇ ਰੱਬ ਦਾ ਸਹਾਰਾ, ਪਰਮੇਸ਼ਰ ਦਾ ਚਿੰਤਨ, ਆਤਮਿਕ ਪੱਖ ਦਾ ਉੱਚਾ ਹੋਣਾ ਬਹੁਤ ਜ਼ਰੂਰੀ ਹੈ। ਸਤਿਗੁਰ ਆਖਿਆ ਹੰਕਾਰਿਆ ਫਿਰਦਾ ਹੈ। ਨਾਮ ਨਾਲ ਵਿਕਾਰਾਂ ਦਾ ਅਫਾਰਾ, ਹੰਕਾਰ ਦਾ ਅਫਾਰਾ ਜਿਹੜਾ ਹੈ ਉਹ ਉਤਰ ਜਾਂਦਾ ਹੈ। ਫਿਰ ਸਾਹਿਬਾਂ ਕਿਰਪਾ ਕੀਤੀ ਵੀ ਤੇਰਾ ਸਰੀਰ ਮਾਪਿਆਂ ਦੇ ਸੁਮੇਲ ਤੋਂ ਬਣਿਆ। ਮਾਤਾ ਦੇ ਗਰਭ ਵਿੱਚ ਪੁੱਠੇ ਲਟਕੇ ਦੀ ਸੁਰਤ ਤੇਰੀ ਰੱਬ ਨਾਲ ਜੁੜੀ ਸੀ, ਹੁਣ ਭੁੱਲ ਗਿਆ।
ਦੂਜੀ ਪੌੜੀ ਸਤਿਗੁਰਾਂ ਅਰਜ਼ ਕੀਤੀ ਸੀ, ਦਾਤਾ ਕਿ ਮੈਂ ਗੁਨਾਹਗਾਰ ਹਾਂ, ਮੈਂ ਸੰਸਾਰ ਤੇ ਆਉਂਦਿਆਂ ਤੇਰੇ ਉਪਕਾਰ ਭੁਲਾ ਦਿੱਤੇ ਨੇ, ਮੈਂ ਝੱਲਾ ਹੋ ਗਿਆ ਮਾਇਆ ਦੇ ਮੋਹ ਦੇ ਵਿੱਚ, ਤੇਰਾ ਸਿਮਰਨ ਕਰਨ ਤੋਂ ਬੇਵਸ ਹੋ ਚੁੱਕਾ ਹਾਂ, ਪਰ ਤੂੰ ਦਇਆ ਦਾ ਸੋਮਾ ਹੈ, ਹਰ ਇੱਕ ਜੀਵ ਦੇ ਸਿਰ ਤੇ ਤੂੰ ਰਖਵਾਲਾ ਬਣ ਕੇ ਰਹਿੰਦਾ ਹੈ, ਸਭ ਜੀਵਾਂ ਨੂੰ ਦਾਤਾਂ ਵੀ ਤੂੰ ਹੀ ਦਿੰਦਾ ਹੈ, ਦਿਨ ਰਾਤ ਦਿਆਲਤਾ ਵਿੱਚ ਆ ਕੇ ਇਹਨਾਂ ਦੀ ਸੰਭਾਲ ਕਰਨਾ, ਦਾਤਾਂ ਦਿੰਦਾ, ਇਹ ਤੇਰਾ ਸੁਭਾਅ ਹੈ। ਅੱਗੇ ਸਤਿਗੁਰਾਂ ਕਿਰਪਾ ਕੀਤੀ ਵੀ ਇਹ ਚਾਰ ਪਦਾਰਥ ਨਾਲ ਲੈ ਕੇ ਆਉਂਦਾ ਜਦੋਂ ਜਨਮ ਹੋਇਆ। ਚਾਰੇ ਪਦਾਰਥ ਸਤਿਗੁਰਾਂ ਆਖਿਆ ਤੇਰੇ ਕੋਲ ਸਨ, ਇਹਨਾਂ ਨੂੰ ਤੂੰ ਬਰਕਰਾਰ ਰੱਖਣਾ ਵੀ ਤੇਰੇ ਕੋਲ ਬਣੇ ਰਹਿਣ, ਇਹ ਤੇਰੇ ਅੰਦਰੋਂ ਗਏ ਕਿਤੇ ਨਹੀਂ, ਤੂੰ ਇਹਨਾਂ ਦੀ ਸੰਭਾਲ ਨਹੀਂ ਕੀਤੀ। ਦਾਤੇ ਨੇ ਤੇ ਦਿੱਤੇ ਸਨ, ਪਰ ਜੀਵ ਇਹਦੀ ਸੰਭਾਲ ਨਹੀਂ ਕਰਦਾ। ਸਾਹਿਬਾਂ ਨੇ ਪਾਕ ਬਚਨ ਕੀਤੇ, ਚਾਰ ਪਦਾਰਥ ਲੈ ਜਗ ਜਨਮਿਆ, ਸ਼ਿਵ ਸ਼ਕਤੀ ਘਰ ਵਾਸ ਧਰੇ। ਜਿਹੜਾ ਜੀਵ ਪਰਮਾਤਮਾ ਪਾਸੋਂ ਚਾਰੇ ਹੀ ਪਦਾਰਥ ਲੈ ਕੇ ਜਗਤ ਵਿੱਚ ਜੰਮਿਆ, ਪਰ ਫਿਰ ਵੀ ਪ੍ਰਭੂ ਦੀ ਬਖਸ਼ਿਸ਼ ਭੁਲਾ ਕੇ ਸਦਾ ਪਰਮਾਤਮਾ ਦੀ ਪੈਦਾ ਕੀਤੀ ਮਾਇਆ ਦੇ ਘਰ ਵਿੱਚ ਨਿਵਾਸ ਰੱਖਦਾ। ਕਿਹੜੇ ਨੇ ਜੀ ਚਾਰ ਪਦਾਰਥ? ਧਰਮ, ਅਰਥ, ਕਾਮ ਤੇ ਮੋਖ। ਧਰਮ ਦਾ ਅਰਥ ਹੁੰਦਾ ਸ਼ੁਭ ਕਰਮ, ਚੰਗੇ ਕਰਮ, ਸੁਕ੍ਰਿਤ ਕਰਮ। ਅਰਥ ਦਾ ਅਰਥ ਹੈ ਪਦਾਰਥ, ਜਿਨ੍ਹਾਂ ਨਾਲ ਸਾਡੀਆਂ ਲੋੜਾਂ ਪੂਰੀਆਂ ਹੁੰਦੀਆਂ ਹਨ, ਜਿਹੜੇ ਅਸੀਂ ਆਪਣੇ ਜੀਵਨ 'ਚ ਵਰਤਦੇ ਹਾਂ। ਧਰਮ, ਅਰਥ, ਕਾਮ, ਕਾਮਨਾ, ਇੱਛਾ, ਆਪਣੀਆਂ ਇੱਛਾਵਾਂ ਦੀ ਪੂਰਤੀ ਲਈ ਜਿਹੜੇ ਕਰਮ ਕਰਦੇ ਹਾਂ। ਮੋਖ ਕਹਿੰਦੇ ਨੇ ਮੁਕਤੀ ਨੂੰ, ਜਨਮ ਤੇ ਮੌਤ ਤੋਂ ਖਹਿੜਾ। ਸਤਿਗੁਰਾਂ ਨੂੰ ਪੁੱਛਿਆ ਗਿਆ ਵੀ ਮੈਂ ਲੈ ਕੇ ਤੇ ਆਇਆ, ਪਰ ਹੁਣ ਤੇ ਮੈਨੂੰ ਸਮਝ ਹੀ ਨਹੀਂ ਆ ਰਹੀ, ਮੇਰੇ ਕੋਲ ਤੇ ਪਦਾਰਥ ਰਹੇ ਨਹੀਂ, ਇਹ ਬਰਕਰਾਰ ਕਿਵੇਂ ਰਹਿਣਗੇ? ਮੈਂ ਤੇ ਗਵਾਈ ਬੈਠਾ ਚਾਰੇ, ਤੇ ਸਤਿਗੁਰਾਂ ਬਾਣੀ ਵਿੱਚ ਇਹਦਾ ਵੀ ਉੱਤਰ ਦੇ ਦਿੱਤਾ। ਕਹਿਣ ਲੱਗੇ, ਚਾਰ ਪਦਾਰਥ ਜੇ ਕੋ ਮੰਗੈ, ਸਾਧ ਜਨਾਂ ਕੀ ਸੇਵਾ, ਲਾਗੈ। ਗੁਰੂ ਦੀ ਸੇਵਾ ਵਿੱਚ ਜੁਟ ਜਾਏ ਸਿੱਖ। ਇਹਨੇ ਆਖਿਆ ਦੁਖੀ ਬੜਾ ਵੀ ਸੇਵਾ ਵਿੱਚ ਕਿਵੇਂ ਜੁਟਾਂ, ਹਰ ਸਮੇਂ ਤੇ ਦੁੱਖ ਰਹਿੰਦੇ ਨੇ ਜ਼ਿੰਦਗੀ 'ਚ, ਦੁੱਖਾਂ ਨੇ ਘੇਰਿਆ ਹੋਇਆ ਹੈ। ਸਾਹਿਬ ਆਖਿਆ ਇੱਥੇ ਵੀ ਤੈਨੂੰ ਨਹੀਂ ਬਹਾਨਾ ਬਣਾਉਣ ਦਿਆਂਗੇ, ਜੇ ਦੁੱਖਾਂ 'ਚ ਘਿਰਿਆ ਤਾਂ ਵੀ ਮੇਰੇ ਕੋਲ ਆ, ਆ ਦੱਸਾਂ ਤਰੀਕਾ ਤੇਰੇ ਦੁੱਖ ਕਿਵੇਂ ਖਤਮ ਹੋਣਗੇ। ਜੇ ਕੋ ਆਪਣਾ ਦੁੱਖ ਮਿਟਾਵੈ, ਹਰ ਹਰ ਨਾਮ ਹਿਰਦੈ ਸਦ ਗਾਵੈ। ਜਿਹਨੇ ਦੁੱਖ ਮਿਟਾਣੇ ਨੇ ਉਹ ਹਰ ਵੇਲੇ ਸਾਹਿਬ ਆਖਿਆ ਪਰਮਾਤਮਾ ਦਾ, ਅਕਾਲ ਪੁਰਖ ਦਾ, ਪਰਮੇਸ਼ਰ ਦਾ ਚਿੰਤਨ ਕਰੇ, ਉਹਦੀ ਅਰਾਧਨਾ ਵਿੱਚ ਜੁਟ ਜਾਏ ਹਰ ਵਕਤ ਹਰ ਸਮੇਂ। ਕਿਸੇ ਨੇ ਕਹਿ ਦਿੱਤਾ ਵੀ ਮੈਨੂੰ ਦੁੱਖ ਵੀ ਨਹੀਂ, ਮੇਰੇ ਕੋਲ ਪਦਾਰਥ ਵੀ ਨੇ, ਲੋਕ ਤੇ ਮੈਨੂੰ ਫਿਰ ਵੀ ਨਹੀਂ ਜਾਣਦੇ, ਇੰਨਾ ਕੁਝ ਕਰਦਿਆਂ ਮੈਨੂੰ ਕੋਈ ਸਿਫਤ ਸ਼ਾਬਾਸ਼ ਤੇ ਦਿੰਦਾ ਕੋਈ ਨਹੀਂ। ਸਤਿਗੁਰਾਂ ਆਖਿਆ ਤੇਰੇ 'ਚ ਕਮੀ ਹੋਏਗੀ, ਸਿਫਤ ਤੇ ਲੋਕ ਕਰਨਗੇ, ਪਰ ਮੈਨੂੰ ਲੱਗਦਾ ਤੇਰੇ ਵਿੱਚ ਕਮੀਆਂ ਨੇ ਤਾਂ ਲੋਕ ਤੈਨੂੰ ਸ਼ਾਬਾਸ਼ ਨਹੀਂ ਦੇ ਰਹੇ। ਤੂੰ ਕਰ ਤੇ ਰਿਹਾ, ਆਪਣੀਆਂ ਕਮੀਆਂ ਨੂੰ ਦੂਰ ਕਰ। ਕਿਤੇ ਜੋ ਕੁਝ ਕਰ ਰਿਹਾ ਕਰਕੇ ਜਣਾਉਂਦਾ ਤੇ ਨਹੀਂ। ਤੀਰਥ ਬਰਤ ਅਰ ਦਾਨ ਕਰ, ਮਨ ਮੈਂ ਧਰੈ ਗੁਮਾਨ। ਨਾਨਕ ਨਿਹਫਲ ਜਾਤ ਤੇ ਜਿਉ ਕੁੰਚਰ ਇਸ਼ਨਾਨ। ਸੱਜਣਾ, ਕਿਤੇ ਜਿਹੜਾ ਕੁਝ ਕਰਨਾ ਹੈ ਉਹਦੇ ਕਰਕੇ ਮਾਣ ਤੇ ਨਹੀਂ ਕਰ ਰਿਹਾ, ਹੰਕਾਰਿਆ ਤੇ ਨਹੀਂ ਗਿਆ। ਸ਼ੋਭਾ ਹੋਏਗੀ, ਆ ਤੈਨੂੰ ਦੱਸ ਦੇਣਾ, ਲੋਕ ਤੇਰੀ ਵਡਿਆਈ ਕਰਨਗੇ, ਪਰ ਸੰਗਤ 'ਚ ਜਾ ਕੇ ਆ ਇੱਕ ਔਗਣ ਛੱਡ ਦੇ। ਇਹਨੇ ਆਖਿਆ ਜੀ ਛੱਡ ਦਿਆਂਗੇ, ਦੱਸੋ, ਪਰ ਆਪਾਂ ਛੱਡਿਆ ਨਹੀਂ, ਸਾਡੇ ਤੋਂ ਛੱਡਿਆ ਜਾਂਦਾ ਹੀ ਨਹੀਂ। ਸਾਹਿਬ ਆਖਿਆ ਬੜੀ ਸਿਫਤ ਹੋਏਗੀ, ਜੇ ਕੋ ਆਪਣੀ ਸ਼ੋਭਾ ਲੋਰੈ, ਸਾਧ ਸੰਗ ਇਹ ਹਉਮੈ ਚੁਰੈ। ਇਹ ਹੰਕਾਰ ਛੱਡ ਦੇ, ਫਿਰ ਹਉਮੈ ਦਾ ਤਿਆਗ ਕਰ ਦੇ। ਹਉਮੈ ਨੂੰ ਪੱਠੇ ਨਾ ਪਾਏ, ਆਹ ਮੈਂ ਕੀਤਾ, ਉਹ ਮੈਂ ਕੀਤਾ, ਮੈਂ ਕਰ ਰਿਹਾ, ਮੇਰੇ ਵੱਲੋਂ ਕੀਤਾ ਜਾ ਰਿਹਾ। ਅੱਜ ਤੇ ਮਨੁੱਖ ਆਪਣੇ ਪਰਿਵਾਰ ਨੂੰ ਕਹੀ ਜਾਂਦਾ ਵੀ ਮੇਰੇ ਕਰਕੇ ਹੋ ਤੁਸੀਂ, ਮੈਂ ਨਾ ਹੁੰਦਾ ਤੁਹਾਨੂੰ ਕਿਹਨੇ ਪਾਲਣਾ ਸੀ, ਤੁਹਾਨੂੰ ਕਿਹਨੇ ਪੜ੍ਹਾਉਣਾ ਸੀ, ਤੁਹਾਨੂੰ ਕਿਹਨੇ ਲਿਖਾਉਣਾ ਸੀ। ਸਤਿਗੁਰੂ ਰਾਮਦਾਸ ਸਾਹਿਬ ਜੀ ਨੇ ਦੁਨੀਆ ਦੇ ਸਾਰੇ ਲੋਕਾਂ ਨੂੰ ਆਖਿਆ ਵੀ ਇਹ ਗੱਲ ਨਾ ਆਖਿਓ, ਜੇ ਇਹ ਕਹਿੰਦੇ ਹੋ ਤੇ ਮੇਰੇ ਜੀਵਨ ਨੂੰ ਵੇਖ ਲਓ, ਮੈਨੂੰ ਪੜ੍ਹਾਉਣ ਵਾਲਾ ਕੌਣ ਸੀ, ਮੈਨੂੰ ਪੜ੍ਹਾਉਣ ਵਾਲਾ ਕੌਣ ਸੀ।
ਜਿਹਨੇ ਜਨਮ ਦਿੱਤਾ ਹੈ, ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੈ ਸਵਾਰਿਆ, ਉਹਨੇ ਕਰ ਦਿੱਤੀ ਸਾਰੀ ਕਿਰਪਾ। ਕਿਸੇ ਨੇ ਆਖਿਆ ਤੇਰੀ ਬਾਣੀ ਪੜ੍ਹਨੇ ਆ, ਤੇਰੇ ਨਾਮ ਨੂੰ ਜਪਨੇ ਆ, ਤੇਰੀ ਮਹਿਮਾ ਨੂੰ ਗਾਉਂਦੇ ਆ ਦਾਤਾ, ਫਿਰ ਵੀ ਡਰ ਲੱਗ ਰਿਹਾ ਵੀ ਪਤਾ ਨਹੀਂ ਜਨਮ ਤੇ ਮੌਤ ਕੱਟਿਆ ਜਾਏਗਾ ਕਿ ਨਹੀਂ। ਰੱਬ ਆਖਿਆ ਵੀ ਕੱਟਿਆ ਜਾਣਾ ਹੈ। ਵੀ ਗੁਰੂ ਦੀ ਬਾਣੀ ਜੇ ਪੜ੍ਹਨਾ, ਜੇ ਗੁਰਬਾਣੀ ਸੁਣਨਾ, ਇਹਦਾ ਮਤਲਬ ਤੈਨੂੰ ਸਮਝ ਨਹੀਂ ਆਈ। ਬਾਣੀ ਤੇ ਕਹਿ ਰਹੀ ਹੈ, ਸਾਹਿਬ ਸਤਿਗੁਰ ਆਖਿਆ ਸੀ ਤੇ ਉੱਚੀ ਉੱਚੀ ਕਹਿ ਰਹੇ ਹਾਂ ਵੀ ਨਹੀਂ ਰਹਿੰਦਾ ਜਨਮ ਤੇ ਮੌਤ ਦਾ ਦੁੱਖ। ਜੇ ਕੋ ਜਨਮ ਮਰਨ ਤੇ ਡਰੈ, ਕਿੱਥੇ ਜਾਏ ਜੀ? ਸਾਧ ਜਨਾ ਕੇ ਸ਼ਰਣੀ ਪਰੈ। ਆ ਜਿਓ ਗੁਰੂ ਦੀ ਸ਼ਰਨ ਵਿੱਚ। ਗੁਰੂ ਦੀ ਸ਼ਰਨ ਵਿੱਚ ਆਇਆ ਇਸ ਦੁੱਖ ਤੋਂ ਵੀ ਖਹਿੜਾ ਛੁੱਟ ਜਾਂਦਾ ਹੈ। ਸਤਿਗੁਰ ਆਖਿਆ ਦੁਨੀਆਂ ਦੇ ਸਾਰੇ ਜਿਹੜੇ ਪਦਾਰਥ ਨੇ ਤੂੰ ਨਾਲ ਲੈ ਕੇ ਆਇਆ, ਪਰ ਤੇਰੀ ਇਹ ਜਿੰਦ ਮਾਇਆ ਦੀ ਝੋਲੀ ਵਿੱਚ ਪੈ ਚੁੱਕੀ ਹੈ। ਬਸ ਭੁੱਖਾ ਹੀ ਰਹਿੰਦਾ ਹਰ ਸਮੇਂ, ਹਰ ਸਮੇਂ ਲਾਲਚ ਕਰਦਾ ਰਹਿੰਦਾ, ਇੱਧਰੋਂ ਵੀ ਆ ਜਾਏ ਉੱਧਰੋਂ ਵੀ ਆ ਜਾਏ। ਪਰ ਸਤਿਗੁਰ ਆਖਿਆ ਹਰ ਸਮੇਂ ਭੁੱਖ ਨਾ ਵਿਖਾ। ਇੱਕ ਭੁੱਖ ਜਿਹੜੀ ਤੈਨੂੰ ਲੱਗਣੀ ਚਾਹੀਦੀ ਸੀ ਉਹ ਤੇ ਲੱਗੀ ਨਹੀਂ। ਇਹਨੇ ਆਖਿਆ ਜੀ ਭੁੱਖ ਤੇ ਬਹੁਤ ਲੱਗਦੀ ਹੈ, ਦੋ ਤਿੰਨ ਵਕਤ ਨਹੀਂ, ਕਈ ਵਾਰੀ ਭੋਜਨ ਖਾਣਾ। ਅੱਜ ਦਾ ਵਿਅਕਤੀ, ਪਹਿਲੋਂ ਲੋਕ ਬਿਮਾਰ ਘੱਟ ਤਾਂ ਹੁੰਦੇ ਸੀ, ਬੱਝਾ ਬੱਝਾ ਭੋਜਨ ਸੀ। ਜਿਹੜਾ ਖੇਤੀ ਦਾ ਕੰਮ ਕਰਨ ਵਾਲਾ ਹੈ ਉਹ ਸਵੇਰੇ ਨਾਸ਼ਤਾ ਕਰਕੇ ਚਲਾ ਗਿਆ, ਜਾਂ ਨਾਸ਼ਤਾ ਵੀ ਕਈ ਵਾਰੀ ਸਵੇਰੇ ਸਵੇਰੇ ਜਾਣਾ ਅਤੇ ਖੇਤਾਂ 'ਚ ਜਾਂਦਾ, ਫਿਰ ਦੁਪਹਿਰ ਦਾ ਭੋਜਨ, ਫਿਰ ਰਾਤ ਨੂੰ। ਅੱਜ ਇਹ ਬੜੇ ਬਹਾਨੇ ਜੇ ਬਣਾਉਂਦਾ ਜੀ, ਵੇਲੇ ਨਾਲ ਭੋਜਨ ਖਾ ਲਓ ਫਿਰ ਪਚ ਜਾਂਦਾ, ਥੋੜ੍ਹਾ ਬਹੁਤਾ ਘੁੰਮ ਫਿਰ ਲੈਂਦਾ। ਅਤੇ ਪਹਿਲਾਂ ਤਾਂ ਖਾਂਦਾ ਹੀ ਵੇਲੇ ਨਾਲ ਸੀ, ਪੰਜ ਛੇ, ਛੇ ਸਾਢੇ ਛੇ, ਸੂਰਜ ਡੁੱਬਣ ਤੋਂ ਪਹਿਲੋਂ ਪਹਿਲੋਂ ਜਾਂ ਸੂਰਜ ਡੁੱਬਦਿਆਂ ਤੱਕ ਸਾਰੇ ਘਰਾਂ ਵਿੱਚ ਪ੍ਰਸ਼ਾਦਾ ਛਕ ਲਿਆ ਜਾਂਦਾ ਸੀ। ਕਾਰਨ ਸੀ ਕਿ ਬਿਜਲੀ ਦੇ ਇੰਨੇ ਸਾਧਨ ਨਹੀਂ ਸਨ ਵੀ ਹਨੇਰਾ ਹੋ ਜਾਣਾ, ਦੀਵੇ ਜਗਾਉਣੇ ਪੈਣੇ ਨੇ। ਅੱਠ ਵਜੇ ਤੋਂ ਪਹਿਲਾਂ ਪੇਂਡੂ ਲੋਕ ਅੱਜ ਵੀ ਸੌਂ ਜਾਂਦੇ, ਅੱਠ ਸਾਢੇ ਅੱਠ ਨੌ ਵਜੇ ਤੋਂ ਵੱਧ ਵਕਤ ਨਹੀਂ ਹੁੰਦਾ। ਇੰਨਾ ਸਮੇਂ ਸਿਰ ਸੌਣ ਵਾਲਾ ਸਵੇਰੇ ਆਪੇ ਵਕਤ ਸਿਰ ਉੱਠੇਗਾ। ਪਰ ਆਪਾਂ ਤੇ ਹੱਥ ਮਾਰੇ ਬਾਰਾਂ ਇੱਕ ਵਜੇ ਤੱਕ ਫੋਨਾਂ 'ਤੇ, ਜਦੋਂ ਐਨ ਡਿੱਗ ਪੈਂਦੇ ਨੇ ਹੱਥਾਂ 'ਚੋਂ ਫੋਨ, ਉਦੋਂ ਆਪਾਂ ਸੁੱਤੇ। ਫਿਰ ਆਖਿਆ ਵੀ ਅੰਮ੍ਰਿਤ ਵੇਲਾ ਤੇ ਸੰਭਾਲਿਆ ਨਹੀਂ ਜਾਂਦਾ, ਜਾਗ ਤੇ ਆਈ ਨਹੀਂ। ਜਾਗ ਕਿਵੇਂ ਆਏਗੀ ਜਦੋਂ ਨੀਂਦਰ ਪੂਰੀ ਨਹੀਂ ਹੋਈ।
ਸਾਡੇ ਪੰਜਾਬੀ 'ਚ ਇੱਕ ਅਖਾਣ ਪੜ੍ਹਦੇ ਸੀ ਟੀਚਰ, ਸਵੇਰੇ ਸੌਂ ਸਵਖਤੇ ਜਾਗ, ਅਕਲ ਤੇ ਧਨ ਦਾ ਲਾਗੀ ਭਾਗ। ਜਿਹੜਾ ਰਾਤੀ ਵਕਤ ਸਿਰ ਸੌਂ ਜਾਏ, ਸਵੇਰੇ ਅੰਮ੍ਰਿਤ ਵੇਲੇ ਉੱਠ ਪਏ, ਉਹਦੇ ਕੋਲ ਉਹਨੂੰ ਕਿਤੋਂ ਮੰਗਣਾ ਨਹੀਂ ਪੈਂਦਾ। ਦੋਵੇਂ ਚੀਜ਼ਾਂ ਵੱਧ ਹੋਣਗੀਆਂ ਜੀ, ਉਹਦੇ ਕੋਲ ਅਕਲ ਜ਼ਿਆਦਾ ਹੋਵੇਗੀ ਤੇ ਧਨ ਵੀ ਜ਼ਿਆਦਾ ਹੋਵੇਗਾ। ਇੱਕ ਨੇ ਕੰਮ ਛੇ ਵਜੇ ਸ਼ੁਰੂ ਕਰ ਲਿਆ, ਇੱਕ ਨੇ ਬਾਰਾਂ ਵਜੇ ਜਾ ਕੇ ਦੁਕਾਨ ਖੋਲ੍ਹਣੀ, ਕਈ ਦਸ ਗਿਆਰਾਂ ਵਜੇ ਖੋਲ੍ਹਦੇ ਨੇ। ਉਹ ਕਹਿੰਦਾ ਸੀ ਵੀ ਇਹ ਜ਼ਿੰਦਗੀ 'ਚ ਪਹਿਲ ਕਦਮੀ ਵੀ ਵੇਲੇ ਨਾਲ ਉੱਠੇ, ਆਪਣਾ ਤਿਆਰ ਹੋਏ, ਆਪਣਾ ਕੰਮ ਧੰਦਾ ਸ਼ੁਰੂ ਕਰ ਲਿਆ ਤੇ ਵੇਲੇ ਨਾਲ ਹੀ ਸਮਾਪਤੀ ਕਰਕੇ ਫਿਰ ਆ ਗਏ। ਫਿਰ ਜ਼ਿੰਦਗੀ 'ਚ ਦੁੱਖ ਨਹੀਂ ਰਹਿੰਦੇ। ਹੁਣ ਸਾਨੂੰ ਮਾਇਆ ਦੀ ਭੁੱਖ ਪਈ ਰਹੀ, ਦਿਨ ਰਾਤ ਹਲਚੂ ਹਲਚੂ ਕਰਦਾ ਹੈ, ਬੜੇ ਕੰਮ ਕੀਤੇ ਪਰ ਮਾਇਆ ਦੀ ਭੁੱਖ ਤੇ ਮਿਟੀ ਨਹੀਂ। ਸਤਿਗੁਰਾਂ ਆਖਿਆ ਇੱਕ ਭੁੱਖ ਲੱਗਣੀ ਚਾਹੀਦੀ ਸੀ, ਤੈਨੂੰ ਪੇਟ ਦੀ ਭੁੱਖ ਬੜੀ ਲੱਗੀ, ਇਹਨੇ ਬੜਾ ਸਤਾਇਆ, ਇੰਨਾ ਖਾ ਲਿਆ, ਫਿਰ ਪਚਾਉਣ ਲਈ ਗੋਲੀਆਂ ਦੀ ਵਰਤੋਂ ਕੀਤੀ, ਫਿਰ ਸੈਰ ਵੀ ਕਰਦਾ ਵੀ ਪਚ ਜਾਏ ਭੋਜਨ ਖਾਧਾ ਹੋਇਆ। ਸਾਹਿਬਾਂ ਆਖਿਆ ਇੱਕ ਭੁੱਖ ਲੱਗੇ ਨਾ, ਉਹਦੇ ਨਾਲ ਸਾਰੀਆਂ ਭੁੱਖਾਂ ਮਿਟ ਜਾਣੀਆਂ ਨੇ, ਕੋਈ ਭੁੱਖ ਰਹਿਣੀ ਨਹੀਂ, ਸਰੀਰ ਵੀ ਅਰੋਗ ਹੋ ਜਾਣਾ। ਸਦਾ ਰਹਿ ਕੰਚਨ ਸੀ ਕਾਇਆ, ਦੁੱਖ ਨਾ ਕਬਹੂ ਵਿਆਪੈ, ਕਦੇ ਦੁੱਖ ਲੱਗਦਾ ਹੀ ਨਹੀਂ ਜੇ ਉਹ ਭੋਜਨ ਖਾ ਲਏਗਾ। ਸਾਚੇ ਨਾਮ ਕੀ ਲਾਗੈ ਭੂਖ, ਉਤ ਭੁਖੈ ਖਾਇ ਚਲਿਐ ਹੈ ਦੁੱਖ। ਇਹ ਤੇ ਭੁੱਖ ਲੱਗੀ ਨਹੀਂ। ਇੱਥੇ ਤੇ ਸੱਚੇ ਨਾਮ ਦਾ ਭੋਜਨ ਚੱਲਦਾ ਹੋਵੇ, ਉਹਦਾ ਪ੍ਰਵਾਹ, ਗੁਰਬਾਣੀ ਦਾ, ਕਥਾ ਕੀਰਤਨ ਦਾ, ਵਿਚਾਰਾਂ ਦਾ ਕੋਈ ਸਮਾਗਮ ਚੱਲ ਰਿਹਾ, ਸਾਨੂੰ ਫਿਰ ਵੀ ਪ੍ਰਸ਼ਾਦੇ ਦੀ ਭੁੱਖ ਲੱਗੀ। ਆਪੇ ਆਪਾਂ ਥੱਲੇ ਬਣ ਗਈਆਂ ਵੇਖੀਆਂ ਵੀ ਕੀ ਕੁਝ ਬਣਿਆ, ਉੱਤੋਂ ਛੱਡ ਕੇ ਪਹਿਲੇ ਲਾਈਨ ਵਿੱਚ ਜਾਣ ਲੱਗੇ। ਜਿਹੜੇ ਸਵੇਰ ਤੋਂ ਬੈਠੇ ਸਨ ਉਹਨਾਂ ਨੂੰ ਮਿਲੇ ਨਾ ਮਿਲੇ, ਜਿਹੜੇ ਬਾਅਦ ਵਿੱਚ ਆਏ ਉਹਨਾਂ ਆਖਿਆ ਵੀ ਆਪਾਂ ਥਾਂ ਮੱਲ ਲਈ, ਕਿਤੇ ਭੀੜ ਹੋ ਜਾਣੀ, ਬਾਅਦ 'ਚ ਮਿਲੇ ਹੀ ਨਾ। ਇਹੀ ਭੁੱਖ ਸਾਰੀ ਉਮਰ ਸਾਨੂੰ ਸਤਾਉਂਦੀ ਰਹੀ। ਜਿਨ੍ਹਾਂ ਨੇ ਪੇਟ ਦੇ ਸੁੱਖਾਂ ਵਾਸਤੇ ਯਤਨ ਕੀਤਾ, ਉਹਨਾਂ ਕਾਮੀ ਹੋਇਆ, ਕ੍ਰੋਧੀ ਹੋਇਆ, ਰੋਗੀ ਹੋ ਗਿਆ, ਦੁੱਖ ਸੰਸਾਰ ਵਿੱਚ ਹੰਢਾਏ, ਘਰਾਂ ਵਿੱਚ ਕਲੇਸ਼ ਪੈ ਗਏ। ਕਾਰਨ ਸੀ ਵੀ ਰੱਬ ਦੇ ਨਾਮ ਦਾ ਭੋਜਨ ਛਕਣ ਤੋਂ ਇਹਨੇ ਆਪਣੇ ਆਪ ਨੂੰ ਹਟਾ ਲਿਆ। ਆਤਮਾ ਕੁਰਲਾ ਰਹੀ ਹੈ, ਤਪੀ ਹੋਈ ਆਤਮਾ ਚਾਹੁੰਦੀ ਹੈ ਪਰਮਾਤਮਾ ਦਾ ਜਿਹੜਾ ਭਜਨ ਰੂਪੀ ਭੋਜਨ ਮੈਨੂੰ ਮਿਲੇ, ਪਰ ਇਹਨੇ ਬੜਾ ਤੜਫਾਇਆ, ਮਨ ਨੂੰ ਸੁੱਖ ਦੇ ਰਿਹਾ, ਆਤਮਾ ਨੂੰ ਨਹੀਂ। ਮਨਾਇਕ ਸੁੱਖਾਂ ਦੀ ਖਾਤਰ ਜ਼ਿੰਦਗੀ ਨੂੰ ਲਾ ਦਿੱਤਾ ਹੈ, ਸਾਰੀ ਉਮਰ ਗਵਾ ਲੈਂਦਾ ਹੈ। ਰਹਿਣ ਗਵਾਈ ਸੋਏ ਕੈ, ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੈ ਜਾਏ। ਨਾਮ ਨਾ ਜਾਣਿਆ ਰਾਮ ਕਾ ਮੂੜੇ, ਸਤਿਗੁਰਾਂ ਸੁਚੇਤ ਕੀਤਾ ਸੀ, ਮੂਰਖਾ ਪਰਮੇਸ਼ਰ ਦੇ ਨਾਮ ਨੂੰ ਨਹੀਂ ਜਾਣਿਆ, ਫਿਰ ਚੇਤੇ ਰੱਖੀ, ਫਿਰ ਪਾਛੈ ਪਛਤਾਹੇ ਰੇ, ਫਿਰ ਬਾਅਦ ਵਿੱਚ ਪਛਤਾਣਾ ਪਏਗਾ। ਸਤਿਗੁਰਾਂ ਆਖਿਆ ਇਹਨੂੰ ਤੇ ਇੱਕੋ ਹੀ ਭੁੱਖ ਲੱਗੀ, ਲਾਗੀ ਭੂਖ ਮਾਇਆ ਮਗ ਜੋ ਹੈ, ਮੁਕਤ ਪਦਾਰਥ ਮੋਹ ਖਰੇ। ਇੱਕੋ ਭੁੱਖ ਦੇ ਨਾਲ ਵੇਖਦਾ ਪਿਆ, ਸਦਾ ਇਹਨੂੰ ਮਾਇਆ ਦੀ ਭੁੱਖ ਚੰਬੜੀ ਰਹਿੰਦੀ ਹੈ, ਸਦਾ ਮਾਇਆ ਦੀ ਰਾਹ ਤੱਕਦਾ ਰਹਿੰਦਾ ਹੈ। ਮਾਇਆ ਦੇ ਮੋਹ ਵਿੱਚ ਫਸ ਕੇ ਚੌਹਾਂ ਪਦਾਰਥਾਂ ਵਿੱਚੋਂ ਮੁਕਤੀ ਦਾ ਪਦਾਰਥ ਜਿਹੜਾ ਹੈ ਉਹ ਇਹਨੇ ਗਵਾ ਲਿਆ, ਖਤਮ ਕਰ ਲਿਆ। ਉਹਦੇ ਬਾਰੇ ਇਹਨੂੰ ਗਿਆਨ ਹੀ ਨਹੀਂ ਰਿਹਾ, ਉਹਨੂੰ ਪ੍ਰਾਪਤ ਕਰਨ ਦਾ ਇਹਨੇ ਯਤਨ ਹੀ ਨਹੀਂ ਕੀਤਾ। ਖਾਵੈ ਕਰਨ ਪਲਾਵ ਕਰੇ ਨਹੀਂ ਪਾਵੈ, ਏਤੁ ਢੂੰਡਤ ਥਾਕ ਪਰੇ। ਸਤਿਗੁਰਾਂ ਆਖਿਆ ਫਿਰ ਸਾਰੀ ਉਮਰ ਜੀ ਮਾਇਆ ਦੀ ਖਾਤਰ ਤਰਲੇ ਲੈਂਦਾ ਹੈ। ਇੱਥੋਂ ਤੱਕ ਸਾਨੂੰ ਕਹਿ ਦਿੱਤਾ ਸਾਡੀ ਹਾਲਤ ਵੇਖ ਕੇ ਸਤਿਗੁਰਾਂ ਆਖਿਆ ਤੇਰੇ ਵਿੱਚ ਤੇ ਹਲਕੇ ਕੁੱਤੇ 'ਚ ਕੋਈ ਫਰਕ ਨਹੀਂ। ਇਹ ਹੈਰਾਨ ਹੋਇਆ ਵੀ ਮੈਂ ਤੇ ਹਲਕਾ ਕੁੱਤਾ ਬਰਾਬਰ। ਸਤਿਗੁਰਾਂ ਆਖਿਆ ਹਾਂ, ਉਹਨੂੰ ਹਲਕ ਲੱਗਾ, ਕੋਈ ਜ਼ਹਿਰ ਖਾ ਗਿਆ, ਤੈਨੂੰ ਮਾਇਆ ਦਾ ਜ਼ਹਿਰ ਚੰਬੜਿਆ। ਜਿਉ ਕੂਕਰ ਹਰਕਾਇਆ ਧਾਵੈ ਦੈਤ ਸਜਾਏ, ਲੋਭੀ ਜੰਤ ਨ ਜਾਣਈ ਭਖ ਅਭਖ ਸਭ ਖਾਏ। ਲੋਭੀ ਨਹੀਂ ਜਾਣਦਾ, ਉਹ ਤੇ ਭਰਾ ਭਰਾ ਦਾ ਕਤਲੇਆਮ ਕਰ ਦਿੰਦਾ, ਇਹ ਹਲਕ ਨਹੀਂ ਤੇ ਹੋਰ ਕੀ ਹੈ। ਪੁੱਤਰ ਸੁਪਾਰੀ ਦੇ ਰਿਹਾ, ਮੇਰੇ ਮਾਪਿਆਂ ਦਾ ਕਤਲ ਕਰ ਦਿਓ। ਲੁਧਿਆਣੇ ਵਿੱਚ ਕਰਾਇਆ, ਕੈਪਟਨ ਫੌਜ ਦੇ ਵਿੱਚੋਂ ਰਿਟਾਇਰ ਸੀ, ਬੱਚੇ ਨੇ ਕਰਾਇਆ ਜੀ। ਕੋਈ ਨਸ਼ਈ ਬੱਚਾ ਮਾਪਿਆਂ ਨੂੰ ਵੱਢ ਰਿਹਾ, ਹਜ਼ਾਰਾਂ ਟੁਕੜੇ ਕਰ ਦਿੰਦਾ ਆਪਣੀ ਮਾਂ ਦੇ। ਸਾਡੇ ਮੇਰੇ ਆਪਣੇ ਇਲਾਕੇ 'ਚ ਵਾਪਰੀ ਇਹ ਘਟਨਾ। ਜ਼ਮੀਨ ਦੀ ਪ੍ਰਾਪਤੀ ਲਈ ਘਰੇ ਹੀ ਟੁਕੜੇ ਕਰ ਕਰਕੇ ਉਹਦੇ ਸਾੜਦਾ ਹੈ। ਪੁਲਿਸ ਵਾਲੇ ਬਾਹਰ ਲੱਭ ਰਹੇ ਨੇ, ਘਰ ਨੂੰ ਅੰਦਰੋਂ ਬੰਦ ਕੀਤਾ। ਗੁਆਂਢੀਆਂ ਨੇ ਖਬਰ ਦਿੱਤੀ ਵੀ ਇਹਦੇ ਘਰ 'ਚ ਤੇ ਰੋਜ਼ ਇਸ ਤਰ੍ਹਾਂ ਧੂੰਆਂ ਰਹਿੰਦਾ ਹੈ। ਫੜਿਆ ਗਿਆ, ਜੇਲ੍ਹ ਵਿੱਚ ਹੈ। ਇਹ ਦਸ਼ਾ ਸਾਡੀ। ਸਤਿਗੁਰਾਂ ਆਖਿਆ ਮਾਇਆ ਲਈ ਤਰਲੇ ਲੈ ਰਿਹਾ ਬਸ, ਹੋਰ ਕੁਝ ਕਰਦਾ ਨਹੀਂ, ਹਲਸੂ ਹਲਸੂ ਸਾਰਾ ਦਿਨ। ਮਾਇਆ ਤੋਂ ਬਿਨਾਂ ਹੋਰ ਕੁਝ ਚੇਤੇ ਹੀ ਨਹੀਂ ਹੁੰਦਾ। ਸਾਰੀ ਉਮਰ ਜੀਵ ਮਾਇਆ ਦੀ ਖਾਤਰ ਤਰਲੇ ਲੈਂਦਾ ਰਹਿੰਦਾ, ਮਨ ਦੀ ਤਸੱਲੀ ਜੋਗੀ ਮਾਇਆ ਪ੍ਰਾਪਤ ਨਹੀਂ ਹੁੰਦੀ। ਹਰ ਪਾਸੇ ਮਾਇਆ ਦੀ ਢੂੰਡ ਭਾਲ ਕਰਦਾ ਹੈ। ਤੇ ਸਤਿਗੁਰਾਂ ਆਖਿਆ ਇਹ ਤੇ ਢੂੰਡਤ ਥਾਕ ਪਰੇ, ਥੱਕ ਗਿਆ। ਜਿਵੇਂ ਕੰਮ ਕਰਕੇ ਕੋਈ ਵਿਅਕਤੀ ਕਹਿੰਦਾ ਨਹੀਂ ਬਸ ਹੁਣ ਨਹੀਂ ਹੁੰਦਾ, ਹੁਣ ਤੇ ਮੈਂ ਥੱਕ ਗਿਆ। ਸਤਿਗੁਰਾਂ ਆਖਿਆ ਮਾਇਆ ਦੀ ਭਾਲ ਕਰਦਾ ਵੀ ਥੱਕ ਜਾਂਦਾ ਹੈ। ਫਿਰ ਇਹਨੂੰ ਮਾਇਆ ਦੀ ਭਾਲ ਕਰਕੇ ਵਿਕਾਰ ਚੰਬੜ ਜਾਂਦੇ ਨੇ। ਕਾਮ ਕ੍ਰੋਧ ਅਹੰਕਾਰ ਵਿਆਪੇ, ਕੂੜ ਕੁਟੰਬ ਸਿਉ ਪ੍ਰੀਤ ਕਰੇ।
ਕਾਮ ਦੀ ਪਕੜ, ਕ੍ਰੋਧ ਵਿੱਚ ਆਇਆ, ਹੰਕਾਰ ਵਿੱਚ ਨੱਪਿਆ ਹੋਇਆ ਜੀਵ ਸਦਾ ਨਾਸਵੰਤ ਪਦਾਰਥ ਨਾਲ ਹੀ ਪ੍ਰੀਤ ਕਰਦਾ ਰਹਿੰਦਾ ਹੈ। ਸਦਾ ਸਦਾ ਆਪਣੇ ਪਰਿਵਾਰ ਦੇ ਨਾਲ ਆਪਣਾ ਮੋਹ ਜਿਹੜਾ ਇਹ ਬਣਾਈ ਰੱਖਦਾ, ਜੋੜੀ ਰੱਖਦਾ ਹੈ। ਸਤਿਗੁਰਾਂ ਆਖਿਆ ਹੋਰ ਕਰਮ ਮੈਨੂੰ ਚੇਤੇ ਨਹੀਂ ਆਉਂਦੇ। ਖਾਵੈ ਭੋਗੈ ਸੁਣ ਸੁਣ ਦੇਖੈ, ਪਹਿਰ ਦਿਖਾਵੈ ਕਾਲ ਘਰੇ। ਦੁਨੀਆ ਦੇ ਚੰਗੇ ਚੰਗੇ ਪਦਾਰਥ ਖਾਂਦਾ ਹੈ, ਵਿਸ਼ੇ ਭੋਗਦਾ ਹੈ, ਸ਼ੋਭਾ ਨਿੰਦਾ ਆਦਿਕ ਦੇ ਬਚਨ ਮੁੜ ਮੁੜ ਕੇ ਸੁਣਦਾ ਹੈ, ਦੁਨੀਆ ਦੇ ਰੰਗ ਤਮਾਸ਼ੇ ਵੇਖਦਾ ਹੈ, ਸੋਹਣੇ ਸੋਹਣੇ ਕੱਪੜੇ ਆਦਿਕ ਪਹਿਨ ਕੇ ਲੋਕਾਂ ਨੂੰ ਵਿਖਾਉਂਦਾ ਵੀ ਮੇਰੇ ਕੋਲ ਬਹੁਤ ਕੁਝ ਹੈ। ਤੇ ਇਹ ਬੜਾ ਚੱਲਦਾ ਜੀ। ਕਈ ਵਾਰੀ ਇਸ ਤਰ੍ਹਾਂ ਹੁੰਦਾ ਵੀ ਹਜ਼ਾਰਾਂ ਰੁਪਈਆਂ ਦੇ ਲਏ ਕੱਪੜੇ ਅੱਜ ਕਿਸੇ ਪਾਰਟੀ 'ਚ ਪਾਏ ਨੇ ਤੇ ਫਿਰ ਅਗਲੀ ਪਾਰਟੀ ਥੋੜ੍ਹੇ ਦਿਨਾਂ ਬਾਅਦ ਹੋਵੇ, ਕਹਿੰਦਾ ਵੀ ਇਹ ਤੇ ਵੇਖ ਲਿਆ, ਪਾ ਚੁੱਕੇ ਹਾਂ, ਇਹ ਨਹੀਂ ਹੁਣ ਇਹਦੇ ਤੋਂ ਵਧੀਆ ਚਾਹੀਦਾ। ਭਾਵੇਂ ਕੋਲ ਧਨ ਨਾ ਹੋਵੇ, ਕਰਜ਼ਾ ਲੈ ਕੇ ਲੈਣਾ ਪਏ, ਪਰ ਜਿਹੜਾ ਲੋਕਾਂ ਵੇਖ ਲਿਆ ਉਹ ਦੁਬਾਰੇ ਨਹੀਂ ਪਾਉਣਾ ਵੀ ਅਜੇ ਤੇ ਥੋੜ੍ਹਾ ਟਾਈਮ ਲੰਘਿਆ, ਸਾਲ ਛੇ ਮਹੀਨਿਆਂ ਬਾਅਦ ਤੇ ਪਾ ਸਕਣਾ, ਮੇਰੀ ਹੇਠੀ ਹੋਵੇਗੀ। ਇਹਦੇ ਲਈ ਬੜਾ ਕਰਦਾ। ਸਤਿਗੁਰਾਂ ਆਖਿਆ ਕਰਮ ਹੀ ਏਕ, ਖਾਣਾ ਪੀਣਾ ਹੱਸਣਾ ਸੌਣਾ ਵਿਸਰ ਗਿਆ ਹੈ, ਮਰਨਾ ਖਸਮ ਵਿਸਾਰ ਖੁਆਰੀ ਕੀਨੀ, ਧ੍ਰਿਗ ਜੀਵਨ ਨਹੀਂ ਰਹਿਣਾ। ਖਾਵੈ ਭੋਗੈ ਸੁਣ ਸੁਣ ਦੇਖੈ, ਪਹਿਰ ਦਿਖਾਵੈ ਕਾਲ ਘਰੇ, ਬਿਨ ਗੁਰ ਸ਼ਬਦ ਨਾ ਆਪ ਪਛਾਣੈ, ਬਿਨ ਹਰਿ ਨਾਮ ਨਾ ਕਾਲ ਟਰੇ। ਸਭ ਆਖਿਆ ਇਹ ਤੇ ਕਰ ਲੈਂਦਾ, ਬਸ ਇਹਨਾਂ ਹੀ ਆਰਾਂ ਵਿੱਚ ਮਸਤ ਹੋ ਕੇ ਆਤਮਿਕ ਮੌਤ ਦੇ ਘਰ ਵਿੱਚ ਟਿਕਿਆ ਰਹਿੰਦਾ ਹੈ। ਆਤਮਿਕ ਮੌਤ ਸਹੇਲੀ ਰੱਖਦਾ ਹੈ। ਗੁਰੂ ਦੇ ਸ਼ਬਦ ਤੋਂ ਵਾਂਝਿਆਂ ਹੋਇਆਂ ਆਪਣੇ ਆਤਮਿਕ ਜੀਵਨ ਨੂੰ ਪਛਾਣ ਨਹੀਂ ਸਕਦਾ। ਪਰਮਾਤਮਾ ਦੇ ਨਾਮ ਤੋਂ ਖੁੰਝਿਆ ਹੋਣ ਕਰਕੇ ਆਤਮਿਕ ਮੌਤ ਇਸ ਦੇ ਸਿਰ ਤੋਂ ਟਲਦੀ ਨਹੀਂ। ਭਾਵ ਕਿ ਆਤਮਿਕ ਮੌਤ ਤੇ ਹਰ ਸਮੇਂ ਮਰਿਆ ਰਹਿੰਦਾ ਹੈ। ਕੀ ਹੈ ਆਤਮਿਕ ਮੌਤ? ਆਖਾਂ ਜੀਵਾਂ, ਜੇ ਰੱਬ ਦਾ ਨਾਮ ਜਪਦੇ ਹਾਂ ਤੇ ਆਤਮਾ ਜਿਉਂਦੀ ਹੈ। ਵਿਸਰੈ ਮਰ ਜਾਊ, ਜੇ ਅਸੀਂ ਮਰ ਗਏ ਸਰੀਰ ਕਰਕੇ ਤੇ ਜਿਉਂਦੇ ਹਾਂ, ਆਤਮਿਕ ਪੱਖ ਤੋਂ ਮੌਤ ਹੋ ਚੁੱਕੀ ਹੈ। ਕਿਉਂ? ਕਿਉਂਕਿ ਆਖਣ ਔਖਾ ਸਾਚਾ ਨਾਉ। ਨਾਮ ਦੀ ਤੇ ਦੂਰ ਦੀ ਗੱਲ, ਉਂਝ ਵੀ ਵਿਅਕਤੀ ਸੱਚ ਨਹੀਂ ਸੁਣ ਸਕਦਾ, ਸੱਚ ਨੂੰ ਨਹੀਂ ਕਮਾ ਸਕਦਾ, ਸੱਚ ਪੱਲੇ ਨਹੀਂ ਬੰਨ੍ਹਦਾ। ਸੱਚ ਤੇ ਇਹਨੂੰ ਮਿਰਚਾਂ ਵਾਂਗ ਕੌੜਾ ਲੱਗਦਾ ਹੈ ਵੀ ਬੜਾ ਤਿੱਖਾ ਹੈ ਸੱਚ, ਪਰ ਆਮ ਲਿਖਿਆ ਹੁੰਦਾ ਵੀ ਸੱਚ ਬੜਾ ਕੌੜਾ ਹੈ, ਇਹਦਾ ਸਵਾਦ ਬੜਾ ਮਿੱਠਾ ਹੈ। ਜਦੋਂ ਸਮਝ ਆਉਂਦੀ ਫਿਰ ਕਹਿੰਦਾ ਵੀ ਨਹੀਂ, ਉਹ ਤੇ ਸਹੀ ਕਹਿੰਦਾ ਸੀ, ਮੈਂ ਗਲਤ ਸਾਂ। ਗੁਰੂ ਰਹਿਮ ਕਰੇ, ਗੁਰੂ ਗੋਦ ਵਿੱਚ ਬੈਠਿਆਂ ਬਾਣੀ ਸਾਡੇ ਹਿਰਦੇ ਅੰਦਰ ਘਰ ਕਰ ਜਾਏ, ਸਾਨੂੰ ਸੱਚ ਦੀ ਸਮਝ ਆਏ, ਸੱਚ ਪੱਲੇ ਬੰਨ੍ਹ ਕੇ ਆਪਣੇ ਜੀਵਨ ਨੂੰ ਗੁਰੂ ਅਨੁਸਾਰ ਜਿਉਂ ਕੇ ਗੁਰੂ ਦੀ ਰਹਿਮਤ ਦੇ ਅਸੀਂ ਪਾਤਰ ਬਣ ਸਕੀਏ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।